अमृतसर के चुंयाला गुरु इलाके कानून व्यवस्था चुनौती दी हुई वकील लखविंद नौजवान लखविंद तुरंत अमृतसर हस्पता है दाखिल कराया गया जिथे की डॉक्टर ने उन्होंने दो गोलियां लगे सन दस है पर हालत हफ डेंजर है दस दे कि घटना की सूचना मिलते ही कैबिनेट मंत्री हरभजन सिटी हस्पता पहुंचे उन्होंने भी लखविंदर ਉਹ ਆਪਣੇ ਪਰਿਵਾਰ ਦੇ ਵਰਗਾ ਦੱਸਦੇ ਹੋਏ ਕਿਹਾ ਹੈ ਕਿ ਉਹਨਾਂ ਨੇ ਇਲਾਜ ਲਈ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਨੇ ਪੁਲਿਸ ਨੂੰ ਤਤਕਾਲ ਸਖਤ ਕਾਰਵਾਈ ਦੀ ਹਦਾਇਤ ਵੀ ਦਿੱਤੀ ਹੈ ਬੀਐਸਪੀ ਜੰਡਿਆਲਾ ਰਵਿੰਦਰਪਾਲ ਸਿੰਘ ਨੇ ਦੱਸਿਆ ਹੈ ਕਿ ਹਮਲੇ ਦੇ ਮੌਕੇ ਤੋਂ ਜੜਾ ਹੈ ਪੰਜ ਖੋਲ ਵੀ ਬਰਾਮਦ ਕੀਤੇ ਗਏ ਨੇ ਅਤੇ ਗ੍ਰਿਫਤਾਰੀ ਦੇ ਲਈ ਸੀਸੀਟੀਵੀ ਅਤੇ ਜੁੜਾ ਹੈ ਸੀਸੀਟੀਵੀ ਅਤੇ ਗਵਾਹ ਦੀ ਮਦਦ ਲਈ ਕੀਤੀ ਜਾ ਰਹੀ ਹੈ ਜੀ ਸਰ ਮੈਂ ਨਾ ਲੱਗੇ ਕੰਮ ਕਰ ਚੱਲਣ ਡਿਆ ਮੇਰਾ ਲੱਗੇ ਤੇ ਉਹ ਜੇ ਗੋਲੀ ਚੱਲੀ ਤਾਂ ਤੜ ਤੜ ਤੇ ਮੈਂ ਮੁੜ ਕੇ ਗਿਆ ਨਹੀਂ ਆ ਸਾਰੇ ਮੁੰਡਿਆਂ ਨੇ ਰੋਕਿਆ ਮੈਂ ਜਾਓ ਨਾ ਗੋਲੀ ਚੱਲਣੀ ਗਾੜੀ ਤੇ ਮੈਂ ਮੁੜ ਕੇ ਫਿਰ ਚੱਲ ਗਈ ਗੋਲੀ ਚੱਲ ਗਏ ਬੰਦੇ ਭੱਜ ਗਏ ਤਿੰਨ ਜਾਣੇ ਦੋ ਮੋਰਚਾ ਆਦੇ ਤੇ ਮੈਂ ਮੁੜ ਕੇ ਜਦੋਂ ਗੱਡੀ ਦੇ ਵਿੱਚ ਕੋਈ ਹੱਥ ਨਹੀਂ ਪਾਉਣ ਡਿਆ ਇਹਨੂੰ ਵਕੀਲ ਸਾਹਿਬ ਨੂੰ ਤੇ ਮੈਂ ਮੁੜ ਕੇ ਫਿਰ ਜਾ ਕੇ ਆਂਦੇ ਮਾਰ ਕੇ ਮਾਰ ਗਿਆ ਮੁੜ ਕੇ ਮੈਂ ਜਾ ਕੇ ਵੇਖਿਆ ਜਾ ਕੇ ਮੈਂ ਗੱਡੀ ਲਾ ਕੇ ਗਿਆ ਮਰਾ ਸਿਰ ਤੇ ਹੱਥ ਫੇਰਿਆ ਤੇ ਮਿਛਾਣ ਲਿਆ ਮੈਨੂੰ ਆਂਦਾ ਗੁਰਦੀਪ ਆਂਦਾ ਮੈਨੂੰ ਕੱਢ ਗੱਡੀ ਜੇ ਬਾਹਰ ਮੈਦਾਨ ਆਵਾੜਾ ਮੁੜ ਕੇ ਫੜਿਆ ਲੱਗੋ ਕੋਈ ਤਮਾਸ਼ਾ ਵੇਖੀ ਆ ਨਾ ਕਰਨ ਦਾ ਤਾਂ ਅਜੇ ਨਹੀਂ ਪਤਾ ਲੱਗਿਆ ਹੁਣ ਵਕੀਲ ਸਾਹਿਬ ਨੂੰ ਪੁੱਛਦੇ ਆ ਉਹਨਾਂ ਦੇ ਗੋਲੀ ਲੱਗੀ ਹੈ ਆਪਣੇ ਘਰ ਤੋਂ ਇਹ ਆਪਣੀ ਗੱਡੀ ਦੇ ਉੱਤੇ ਜਾ ਰਹੇ ਸੀਗੇ ਅਮਰਸਰ ਕਚਹਿਰੀ ਦੇ ਵਿੱਚ ਪ੍ਰੈਕਟਿਸ ਕਰਦੇ ਉੱਥੇ ਤੇ ਰਸਤੇ ਦੇ ਵਿੱਚ ਹੀ ਤਿੰਨ ਲੜਕਿਆਂ ਦਾ ਪਤਾ ਲੱਗਿਆ ਵੀ ਉਹਨਾਂ ਨੇ ਫਾਇਰਿੰਗ ਕੀਤੀ ਆ ਉਹਨਾਂ ਦੇ ਉੱਤੇ ਕਿੰਨੇ ਰਾਉਂਡ ਫਾਇਰ ਕੀਤੇ ਗਏ ਪੰਜ ਖੋਲ ਸਾਨੂੰ ਮਿਲੇ ਆ ਆ ਦੱਸਿਆ ਜਾ ਰਿਹਾ ਜੀ ਕੋਈ ਫਰੋਤੀ ਮੰਗਣ ਦਾ ਜਿਹੜਾ ਵਾ ਮਾਮਲਾ ਸਾਹਮਣੇ ਆ ਰਿਹਾ ਨਹੀਂ ਨਹੀਂ ਐਹੋ ਜੀ ਕੋਈ ਗੱਲਬਾਤ ਨਹੀਂ ਅਜੇ ਫਿਲਹਾਲ ਉਹਨੂੰ ਵਕੀਲ ਸਾਹਿਬ ਦਾ ਆਪਰੇਸ਼ਨ ਚੱਲ ਰਿਹਾ ਉਹ ਤੋਂ ਬਾਅਦ ਫਿਰ ਬਿਆਨ ਲੈਣੇ ਆ ਫਿਰ ਪਤਾ ਲੱਗੂਗਾ ਸਲੀਅਤ ਸਰ ਦੱਸਿਆ ਜਾ ਰਿਹਾ ਵਕੀਲ ਦੇ ਗੋਲੀ ਵੀ ਲੱਗੀ ਹੈ ਕਿੰਨੀਆਂ ਗੋਲੀਆਂ ਦੋ ਗੋਲੀਆਂ ਪਤਾ ਲੱਗਿਆ ਲੱਗੀ ਹੈ ਕੰਡੀਸ਼ਨ ਕੀ ਹੈ ਜੀ ਕੰਡੀਸ਼ਨ ਠੀਕ ਆ ਉਹਨਾਂ ਦਾ ਆਊਟ ਆਫ ਡੇਂਜਰ ਆ ਹਸਪੀਟਲ ਕਿਹੜੇ ਵਿੱਚ ਗਿਆ ਜੀ ਅਮਨਦੀਪ ਹਸਪੀਟਲ ਬਹੁਤ ਸਨਮਤ ਭਾਜੀ ਦਾ ਨਾਮ ਆ ਵਾਪਸ ਆ ਤਾਂ ਆਪਣਾ ਬੱਚਾ ਆ ਲਖਮਨਪਰਸਨ ਜੋ ਐਡਵੋਕੇਟ ਮੇਰੇ ਤੇ ਜੰਡਿਆਲੇ ਨੇ ਨੇ ਮੇਰੇ ਆਪ ਦੇ ਪਰਿਵਾਰ ਦੇ ਬੱਚੇ ਨੇ ਸੋ ਅਸੀਂ ਇੱਥੇ ਉਹਨੂੰ ਸ਼ਿਫਟ ਕੀਤਾ ਹੈ ਡਾਕਟਰ ਸਾਹਿਬ ਨਾਲ ਗੱਲ ਹੋਈ ਆ ਟ੍ਰੀਟਮੈਂਟ ਚੱਲ ਰਿਹਾ ਹੈ ਸੀਟੀ ਸਕੈਨ ਵਾਸਤੇ ਲਿਖੇ ਗਏ ਨੇ ਮੈਂ ਗੱਲ ਵੀ ਕਰਕੇ ਆਇਆ ਮੁੰਡੇ ਨਾਲ ਬੋਲਦੇ ਆ ਠੀਕ ਆ ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੈਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਐਸਐਸਪੀ ਸਾਹਿਬ ਨੂੰ ਡਿਪਟੀ ਸਾਹਿਬ ਲੱਗੇ ਹੋਏ ਨੇ ਕੈਂਬਰੇ ਜਿਹੜੇ ਨੇ ਉਹ ਫੋਲੇ ਜਾ ਰਹੇ ਨੇ ਬਹੁਤ ਜਲਦ ਦੋਸ਼ੀ ਜਿਹੜੇ ਆ ਉਹਨਾਂ ਨੂੰ ਕਾਬੂ ਕਰਾਂਗੇ ਔਰ ਬੰਦੀ ਸਜ਼ਾ ਦੇਵਾਂਗੇ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨੂੰ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ ਤੇ ਵਿਚਾਰਾ ਆਪਦੇ ਵਿਚਾਰੀ ਆ ਰਿਹਾ ਸੀਗਾ ਅੱਜ ਪਹਿਲਾਂ ਨਿਕਲਿਆ ਥੋੜਾ ਜਾ ਕੇ ਬੇਲਜ਼ ਵਗੈਰਾ ਜਾਣੀਆਂ ਲੱਗੀਆਂ ਸੀਗੀਆਂ ਸੋ ਇਹਨਾਂ ਦਾ ਪਰਿਵਾਰ ਸਰਦਾਰ ਰਵਰ ਸਿੰਘ ਜੀ